ਦਰਦ ਦੇਖ ਸਭ ਕੋ ਹਸੇ, ਐਸੀ ਦਸ਼ਾ ਹਮਾਰੀ। ਕਿ ਮੈਂ ਆਪਣੇ ਸਮਾਜ ਦੀ ਜੋ ਦਸ਼ਾ ਹੈ, ਉਹ ਦੇਖ ਕੇ ਮੈਨੂੰ ਦੁੱਖ ਹੁੰਦਾ ਹੈ, ਤਕਲੀਫ ਹੁੰਦੀ ਹੈ ਕਿ ਮੇਰੇ ਸਮਾਜ ਨੂੰ ਸੁੱਖ ਸਹੂਲਤਾਂ ਤੋਂ ਵਾਂਝੇ ਰੱਖਿਆ ਗਿਆ। ਭਾਵ ਪੜ੍ਹਨ ਦਾ ਅਧਿਕਾਰ ਨਹੀਂ ਦਿੱਤਾ ਗਿਆ, ਧਨ ਦੌਲਤ ਇਕੱਠੀ ਕਰਨ ਦਾ ਅਧਿਕਾਰ ਨਹੀਂ ਦਿੱਤਾ, ਚੰਗਾ ਘਰ ਬਣਾਉਣ ਦਾ ਅਧਿਕਾਰ ਨਹੀਂ ਮਿਲਿਆ, ਚੰਗਾ ਕੱਪੜਾ ਪਹਿਨਣ ਦਾ ਅਧਿਕਾਰ ਨਹੀਂ ਮਿਲਿਆ। ਜਦੋਂ ਇਹ ਅਧਿਕਾਰ ਕੋਲ ਨਹੀਂ ਹਨ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਐਸੀ ਦਸ਼ਾ, ਭਾਵ ਐਸੇ ਹਾਲਾਤ ਦੇਖ ਕੇ ਹਰ ਕੋਈ ਹੱਸਦਾ ਹੈ। ਹੁਣ ਮੇਰੇ ਹੱਥ ਦੇ ਤਲੀਆਂ ਤੇ 18 ਸਿੱਧੀਆਂ ਮੇਰੀ ਹਥੇਲੀ ਤੇ ਆ ਗਈਆਂ ਹਨ। ਇਹ ਸਭ ਕਿਰਪਾ ਪਰਮਾਤਮਾ ਜੀ ਆਪ ਜੀ ਦੀ ਹੈ। ਔਰ ਇਹਨਾਂ 18 ਸਿੱਧੀਆਂ ਦਾ ਲਾਭ ਇਹ ਹੈ ਕਿ ਮੈਂ ਜਿੱਥੇ ਬੈਠਾ ਕਿਤੇ ਸਾਰੀ ਦੁਨੀਆ ਦੇ ਬਾਰੇ ਜਾਣ ਸਕਦਾ, ਅੱਖਾਂ ਮੀਟ ਕੇ ਦੇਖ ਸਕਦਾ ਵੀ ਭਾਈ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਹੈ। ਮੈਨੂੰ ਮਨ ਇੱਛਤ ਫਲ ਦੇਣ ਵਾਲਾ ਵਰਦਾਨ ਮਿਲ ਗਿਆ ਹੈ। ਮੈਨੂੰ ਇਹ ਵੀ ਵਰਦਾਨ ਮਿਲਿਆ ਹੈ ਕਿ ਮੈਂ ਸਭ ਦਾ ਭਲਾ ਕਰ ਸਕਾਂ। ਇਹ ਕਿਰਪਾ ਆਪ ਜੀ ਦੀ ਹੈ। ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ, ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕੰਮ ਰਹਾਉ। ਕਿ ਹੇ ਜਨਮ ਮਰਨ ਦੇ ਚੱਕਰ ਕੱਟਣ ਵਾਲੇ ਪਰਮਾਤਮਾ ਜੀ, ਤੁਸੀਂ ਘਟ ਘਟ ਦੀ ਜਾਣਦੇ ਹੋ ਕਿ ਆਪ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਪਰਮਾਤਮਾ ਹਰ ਕਿਸੇ ਦੇ ਦਿਲ ਦੀ ਜਾਣਦਾ ਹੈ। 84 ਲੱਖ ਜੂਨਾਂ ਇਸ ਧਰਤੀ ਤੇ ਹਨ, ਸਮੁੰਦਰ ਦੇ ਵਿੱਚ ਹਨ, ਵਸ ਰਹੀਆਂ ਹਨ। ਤੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਘਟ ਘਟ ਦੀ, ਪਲ ਪਲ ਦੀ ਖਬਰ ਜਾਣਦਾ ਹੈ। ਇਹ ਤੇ ਵੀ ਇਸ ਵੇਲੇ ਆਪ ਜੀ ਦੀ ਅਪਾਰ ਅਪਾਰ ਕਿਰਪਾ ਹੈ।
ਕਿ ਅੱਜ ਤੋਹੀ ਮੋਹੀ ਮੋਹੀ ਤੋਹੀ ਦਾ ਭੇਦ ਹੀ ਖਤਮ ਕਰ ਦਿੱਤਾ। ਜਿਹੜੇ ਲੋਕ ਆਖਦੇ ਸੀ ਕਿ ਮੇਰੀ ਜਾਤ ਕੁੰਡ ਵਾਂਡਲਾ ਢੋ ਢੁਵੰਤਾ, ਨਿਤੇ ਬਨਰਸੀ ਆਸ ਪਾਸਾ, ਅਬ ਵਿਪਰ ਪ੍ਰਧਾਨ ਕਰੇ ਡੰਡੌਤ, ਤਿਨ ਤਨੇ ਰਵਿਦਾਸ ਦਾਸਨ ਦਾਸਾ। ਕਿ ਜਿਹੜੇ ਲੋਕ ਆਖਦੇ ਸੀ ਕਿ ਮੇਰਾ ਸਮਾਜ ਮਰੇ ਹੋਏ ਪਸ਼ੂ, ਉਹਨਾਂ ਦਾ ਚਮੜੇ ਦਾ ਲਾਹੁਣ ਦਾ ਕੰਮ ਕਰਦੇ, ਚਮੜੇ ਦਾ ਵਪਾਰ ਕਰਦੇ ਔਰ ਬਨਾਰਸ ਦੇ ਆਲੇ ਦੁਆਲੇ ਪਾਏ ਜਾਂਦੇ ਹਨ। ਅੱਜ ਉਹ ਲੋਕ ਜੋ ਮੇਰੇ ਸਮਾਜ ਦੇ ਨਾਲ ਘਿਰਨਾ ਕਰਦੇ ਸੀ, ਅੱਜ ਉਹੀ ਲੋਕ ਡੰਡੇ ਦੀ ਤਰ੍ਹਾਂ ਸਿੱਧੇ ਹੋ ਕੇ ਨਮਸਕਾਰ ਪਏ ਕਰਦੇ ਹਨ। ਇਹ ਸਭ ਆਪ ਜੀ ਦੀ ਕਿਰਪਾ ਹੈ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਰਸ ਨਾਲ ਜਦੋਂ ਲੋਹਾ ਛੂੰਹਦਾ ਹੈ, ਉਹ ਸੋਨਾ ਬਣ ਜਾਂਦਾ ਹੈ। ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਸ ਸੰਸਾਰ। ਕਿ ਹੇ ਪ੍ਰਭੂ ਪਰਮਾਤਮਾ ਜੀ, ਜੋ ਜੀਵ ਆਪ ਜੀ ਦੀ ਸ਼ਰਨ ਗ੍ਰਹਿਣ ਕਰ ਲੈਂਦਾ ਹੈ, ਉਸ ਨੂੰ ਕੋਈ ਵੀ ਦੁੱਖ ਅਤੇ ਕਰਮਾਂ ਦਾ ਭਾਰ ਨਹੀਂ ਰਹਿੰਦਾ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਪਰਮਾਤਮਾ ਦੇ ਚਰਨਾਂ ਨਾਲ ਅਸੀਂ ਜੁੜਦੇ ਹਾਂ ਜਾਂ ਗੁਰੂ ਦੇ ਨਾਲ ਜੁੜਦੇ ਹਾਂ, ਤੇ ਗੁਰੂ ਸਾਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਜੇ ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਅਨਪੜ੍ਹ ਆਦਮੀ ਦਿਹਾੜੀ ਹੀ ਕਰਦਾ ਹੈ। ਕਿਉਂ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਆਉਂਦਾ ਕੁਛ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ, ਪੜ੍ਹਨਾ ਬਹੁਤ ਜ਼ਰੂਰੀ ਹੈ, ਪਰ ਮੇਰੇ ਸਮਾਜ ਨੂੰ ਪੜ੍ਹਨ ਤੋਂ ਵੰਚਿਤ ਰੱਖਿਆ ਗਿਆ। ਘਰ ਦਾ ਹੋਣਾ ਬਹੁਤ ਜ਼ਰੂਰੀ, ਪਰ ਮੇਰੇ ਸਮਾਜ ਨੂੰ ਘਰ ਤੋਂ ਵੰਚਿਤ ਰੱਖਿਆ ਗਿਆ ਕਿ ਚੰਗਾ ਘਰ ਨਹੀਂ ਬਣਾ ਸਕਦੇ। ਪੈਸਾ ਇਕੱਠਾ ਕਰਨਾ, ਉਸ ਤੋਂ ਵੀ ਰੋਕਿਆ ਗਿਆ। ਤੇ ਸਤਿਗੁਰੂ ਜੀ ਅੱਜ ਦੇ ਸ਼ਬਦ ਵਿੱਚ ਇਹੀ ਫਰਮਾਉਂਦੇ ਹਨ ਕਿ ਭਾਈ, ਆਪਣੇ ਸਮਾਜ ਦੀ ਦਸ਼ਾ ਦਾ ਬਿਆਨ ਕਰ ਰਹੇ ਹਨ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ, ਕਹੇ ਰਵਿਦਾਸ ਅਕਥ ਕਥਾ ਬਹੁ ਕਾਈ ਕਰੀਜੈ, ਜੈਸਾ ਤੂੰ ਤੈਸਾ ਤੁਹੀ ਕਿਆ ਉਪਮਾ ਦੀਜੈ।
ਸਤਿਗੁਰੂ ਜੀ ਫਰਮਾਉਂਦੇ ਹਨ ਕਿ ਪਰਮਾਤਮਾ ਜੀ, ਆਪ ਜੀ ਦੀ ਕਥਾ ਜਿਹੜੀ ਅਕਥ ਹੈ, ਭਾਵ ਕਿ ਬਿਆਨ ਨਹੀਂ ਕੀਤੀ ਜਾ ਸਕਦੀ। ਇਸ ਲਈ ਬਹੁਤੀਆਂ ਕਥਾਵਾਂ ਕਿਸ ਵਾਸਤੇ ਕਰਨੀਆਂ ਹਨ? ਇਹ ਸੰਸਾਰੀ ਜੀਵ ਆਪ ਜੀ ਨੂੰ ਕਿਹੜੀ ਉਪਮਾ ਦੇ ਸਕਦਾ ਹੈ? ਕਿ ਅਸੀਂ ਪਰਮਾਤਮਾ ਨੂੰ ਆਖੀਏ ਕੁਝ ਦੇ ਸਕਦੇ, ਕੁਝ ਨਹੀਂ ਦੇ ਸਕਦੇ। ਤੇਰੋ ਕੀਆ ਤੁਝ ਕਿਆ ਅਰਪਉ, ਕਿ ਹੁਣ ਹਰ ਚੀਜ਼ ਤਾਂ ਪਰਮਾਤਮਾ ਦੀ ਹੈ। ਇਹ ਜੀਵ ਖਾਲੀ ਹੱਥੀਂ ਆਇਆ ਤੇ ਖਾਲੀ ਹੱਥੀਂ ਜਾਣਾ, ਤੇ ਫਿਰ ਕੀ ਦੇ ਸਕਦਾ ਉਸ ਪਰਮਾਤਮਾ ਨੂੰ? ਲੋਭ ਅਵਧ ਹੈ ਕਾਮ ਕੀ, ਕਰ ਭਗਤ ਮਿਲੇ ਹਰ ਧਾਮ। ਕਿ ਲੋਭ ਕਰਨਾ ਪਾਪ ਹੈ, ਪ੍ਰਭੂ ਦੀ ਭਗਤੀ ਕਰਨ ਨਾਲ ਪ੍ਰਭੂ ਦਾ ਧਾਮ ਪ੍ਰਾਪਤ ਹੁੰਦਾ ਹੈ। ਕਿ ਜਾਪ ਜਪੋ ਤੁਮ ਨਾਮ ਕਾ, ਕਰ ਸਤਿਗੁਰ ਕੀ ਸੇਵ। ਕਿ ਜੇ ਆਪਣੇ ਸਤਿਗੁਰ ਦੀ, ਸੱਚੇ ਸਤਿਗੁਰ ਦੀ ਸੇਵਾ ਕਰਨੀ ਹੈ, ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲਣਾ ਹੈ, ਆਪਣਾ ਹਰ ਦਿਨ, ਹਰ ਮਹੀਨਾ, ਹਰ ਸਾਲ ਸਫਲ ਕਰਨਾ ਹੈ, ਤਾਂ ਕਿਵੇਂ ਕਰਨਾ ਹੈ? ਜਾਪ, ਜਾਪ ਕਿਹਦਾ ਕਰਨਾ ਹੈ? ਜਦੋਂ ਗੁਰੂ ਸਾਨੂੰ ਨਾਮ ਸ਼ਬਦ ਦਿੰਦਾ ਹੈ, ਉਸ ਨਾਮ ਸ਼ਬਦ ਨੂੰ ਅਸੀਂ ਬਾਰ-ਬਾਰ ਸਿਮਰਨਾ ਹੈ। ਜਪੋ ਤੁਮ ਨਾਮ ਕਾ, ਕਿ ਜਾਪ ਜਪਣਾ ਹੈ, ਸਿਮਰਨ ਕਰਨਾ ਹੈ, ਸਤਨਾਮ ਦਾ ਜਾਪ ਕਰਨਾ ਹੈ। ਔਰ ਸਤਨਾਮ ਦਾ ਜਾਪ ਕਰਨ ਨਾਲ ਸਾਡਾ ਜੀਵਨ ਸਫਲ ਹੋ ਜਾਂਦਾ ਹੈ। ਸ੍ਰੇਸ਼ਟ ਜੀਵ ਗੁਰੂ ਦੇ ਚਰਨ ਕਮਲਾਂ ਦੀ ਸੇਵਾ ਕਰਦਾ ਹੈ। ਸਾਰੀ ਸ੍ਰਿਸ਼ਟੀ ਦੇ ਜੀਵ ਪ੍ਰਭੂ ਦੇ ਚਰਨ ਕਮਲਾਂ ਲਈ ਲੋਚਦੇ ਹਨ। ਕਿ ਸਾਰੀ ਸ੍ਰਿਸ਼ਟੀ ਸਮੇਂ ਅੱਠੋਂ ਪਹਿਰ, ਹਰ ਸਮੇਂ ਭਾਵ ਸਵੇਰੇ, ਸ਼ਾਮ, ਦੁਪਹਿਰ, ਰਾਤ, ਤੜਕੇ, ਹਰ ਵੇਲੇ ਗੁਰੂ ਦੀ ਭਗਤੀ ਕਰਨ ਨਾਲ ਜਿਹੜਾ ਪਾਪ ਹੈ ਉਹ ਨਾਸ਼ ਹੋ ਜਾਂਦਾ ਹੈ। ਇਸ ਲਈ ਹਰ ਸਮੇਂ ਗੁਰੂ ਦੇ ਦਰਸ਼ਨ ਕਰਨੇ ਚਾਹੀਦੇ ਹਨ। ਕਿ ਭਾਈ ਹਰ ਸਮੇਂ ਗੁਰ ਕੀ ਮੂਰਤ ਮਨ ਵਿਖੇ, ਕਿ ਆਪਣੇ ਮਨ ਦੇ ਵਿੱਚ ਉਹਦਾ ਧਿਆਨ ਧਰਨਾ ਚਾਹੀਦਾ। ਜਦੋਂ ਅਸੀਂ ਉਹਦਾ ਧਿਆਨ ਧਰਦੇ ਹਾਂ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਸਮੇਂ ਸਾਨੂੰ ਗੁਰੂ ਯਾਦ ਰਹਿੰਦਾ ਹੈ। ਇਹ ਵੀ ਯਾਦ ਰਹਿੰਦਾ ਕਿ ਗੁਰੂ ਹਰ ਸਮੇਂ ਮੇਰੇ ਨਾਲ ਹੈ। ਤੇ ਜਦੋਂ ਆਪਾਂ ਦੇਖਦੇ ਗੁਰੂ ਨਾਲ ਹੋਵੇ, ਫਿਰ ਆਪਾਂ ਕਦੇ ਵੀ ਕੋਈ ਕੰਮ ਗਲਤ ਨਹੀਂ ਕਰਾਂਗੇ।